ਜੋ ਰਵਾਇਤ ਆ, ਜੋ ਮਰਜ਼ਾਦਾ ਵਾ, ਜੋ ਖਾਲਸਾਈ ਸਿਧਾਂਤ ਆ, ਉਹਨਾਂ ਅਨੁਸਾਰ ਪ੍ਰਕਿਰਿਆ ਸ਼ੁਰੂ ਹੋਣੀ ਚਾਹੀਦੀ ਆ। ਸਭ ਤੋਂ ਪਹਿਲਾਂ ਜਿਹੜਾ ਉਹਨਾਂ ਦੇ ਗੁਨਾਹਾਂ ਦਾ ਦੋਸ਼ ਪੱਤਰ ਆ, ਉਹ ਤਿਆਰ ਕੀਤਾ ਜਾਏ, ਉਹ ਪੰਥ ਦੇ ਸਨਮੁਖ ਰੱਖਿਆ ਜਾਏ ਭਈ ਆਹ ਇਹਨਾਂ ਦੇ ਗੁਨਾਹ ਨੇ। ਉਹ ਰੱਖਣ ਤੋਂ ਬਾਅਦ ਜਿਹੜੇ ਮਾਹਰ ਨੇ, ਪੰਥ ਪ੍ਰਵਾਨਿਤ ਯੋਗ ਸ਼ਖਸੀਅਤਾਂ, ਉਹਨਾਂ ਦੀ ਕਮੇਟੀ ਬਣਾਈ ਜਾਏ। ਜਿਹੜੀ ਇਹ ਵੀ ਗੱਲ ਆ ਨਾ ਕਿ ਜਦੋਂ ਕੋਈ ਮੁੱਦਾ ਆਉਂਦਾ ਤੇ ਸ਼੍ਰੋਮਣੀ ਕਮੇਟੀ ਨੂੰ ਕਹਿ ਦਿੰਦੇ ਆ ਕਿ ਸ਼੍ਰੋਮਣੀ ਕਮੇਟੀ ਇੱਕ ਕਮੇਟੀ ਬਣਾ ਦੇ, ਉਹ ਕਿਉਂਕਿ ਸ਼੍ਰੋਮਣੀ ਕਮੇਟੀ ਇਸ ਵਕਤ ਬਾਦਲ ਦਲ ਦੇ ਪ੍ਰਭਾਵ ਹੇਠ ਆ। ਪੰਥ ਪ੍ਰਵਾਨਿਤ ਸ਼ਖਸੀਅਤਾਂ ਜਿਹੜੀਆਂ ਨੇ, ਉਹ ਕਿਹੜੀਆਂ ਨੇ ਕਿ ਜਿਹੜੀਆਂ ਪੂਰੇ ਸਿੱਖ ਜਗਤ ਨੂੰ ਪ੍ਰਵਾਨ ਨੇ, ਉਹ ਸ਼ਖਸੀਅਤਾਂ ਦੀ ਕਮੇਟੀ ਬਣਾਈ ਜਾਏ। ਉਹ ਇਹਨਾਂ ਦੇ ਗੁਨਾਹਾਂ ਦੀ ਲਿਸਟ ਨੂੰ ਘੋਖ ਕੇ ਤੇ ਉਹਦੇ ਵਾਸਤੇ ਖਰੜਾ ਤਿਆਰ ਕਰੇ। ਉਹ ਖਰੜਾ ਫੇਰ ਪੰਥ ਨੂੰ ਸਮਰਪਿਤ ਜਥੇਬੰਦੀਆਂ ਦੀ ਮੀਟਿੰਗ ਬੁਲਾ ਕੇ ਉਹਨਾਂ ਦੇ ਸਾਹਮਣੇ ਰੱਖਿਆ ਜਾਏ। ਵੇਖੋ, ਗੁਰਮਤਾ ਪਹਿਲਾਂ, ਗੁਰਮਤਾ ਹੁਕਮਨਾਮਾ ਫੇਰ ਹੁੰਦਾ। ਗੁਰਮਤਾ ਗੁਰੂ ਮੱਤ ਅਨੁਸਾਰ ਲਿਆ ਗਿਆ ਪੰਥ ਪ੍ਰਵਾਨਿਤ ਫੈਸਲਾ ਹੁੰਦਾ, ਤੇ ਜਦੋਂ ਉਹ ਗੁਰਮਤੇ ਨੂੰ ਲਾਗੂ ਅਕਾਲ ਤਖਤ ਸਾਹਿਬ ਤੋਂ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਦਸਤਖਤਾਂ ਤੇ ਅਕਾਲ ਤਖਤ ਸਾਹਿਬ ਦੀ ਮੋਹਰ ਹੇਠ ਜਾਰੀ ਹੁੰਦਾ, ਉਹ ਹੁਕਮਨਾਮਾ ਬਣਦਾ। ਅਜੇ ਤੇ ਪ੍ਰਕਿਰਿਆ ਫਾਲੋ ਕਰਨੀ ਪਏਗੀ। ਸਭ ਤੋਂ ਪਹਿਲਾਂ ਪੰਥਕ ਜਥੇਬੰਦੀਆਂ, ਪੰਥ ਨੂੰ ਸਮਰਪਿਤ ਜਥੇਬੰਦੀਆਂ ਨੇ ਜਿਹੜੀਆਂ ਪੰਥ ਨਾਲ ਧਰੋਹ ਕਮਾਉਣ ਵਾਲੀਆਂ ਨਹੀਂ, ਉਹਨਾਂ ਦੀ ਇੱਕ ਮੀਟਿੰਗ ਬੁਲਾਈ ਜਾਏ। ਉਹ ਮੀਟਿੰਗ ਦੇ ਵਿੱਚ ਇੱਕ ਜਿਹੜਾ ਵਾ ਇਹ ਸਾਰਾ ਗੁਨਾਹਾਂ ਦੀ ਲਿਸਟ ਰੱਖੀ ਜਾਏ, ਉਹਦੇ ਉੱਤੇ ਫੇਰ ਵਿਚਾਰ ਕਰਨ ਲਈ ਕਮੇਟੀ ਬਣਾਈ ਜਾਏ। ਉਹ ਕਮੇਟੀ ਜਿਹੜੀ ਆ, ਉਹ ਫਿਰ ਅੱਗੇ ਖਰੜਾ ਤਿਆਰ ਕਰੇ, ਖਰੜਾ ਕਰਕੇ ਫਿਰ ਇੱਥੇ ਪੇਸ਼ ਕਰੇ, ਪੇਸ਼ ਕਰਨ ਤੋਂ ਬਾਅਦ ਫਿਰ ਉਹਨੂੰ
ਟੌਹੜਾ ਸਾਹਿਬ, ਜ਼ਿਕਰ ਕੀਤਾ ਸੁਖਬੀਰ ਬਾਦਲ ਦਲ ਦਾ, ਤੇ ਇਸ ਟਾਈਮ ਦੀ ਗੱਲ ਕਰੀਏ ਆਪਾਂ ਤੇ ਸੁਖਬੀਰ ਸਿੰਘ ਬਾਦਲ ਵੱਲੋਂ ਭੂੰਦੜ ਸਾਹਿਬ ਨੂੰ ਅੱਗੇ ਲਿਆਂਦਾ ਗਿਆ। ਕੀ ਲੱਗਦਾ ਤੁਹਾਨੂੰ, ਇਹ ਚਾਰੋਂ ਜੀਆਂ ਜਿਹੜੀਆਂ ਚੱਲੀਆਂ ਹੈਗੀਆਂ ਅਕਾਲੀ ਦਲ 'ਚ, ਉਹ ਫਾਇਦੇਮੰਦ ਹੋਣਗੀਆਂ ਅਕਾਲੀ ਦਲ ਵਾਸਤੇ?
ਬਿਲਕੁਲ ਫਾਇਦੇਮੰਦ ਨਹੀਂ ਹੋਣਗੀਆਂ, ਕਿਉਂਕਿ ਅਕਾਲੀ ਦਲ ਬਾਦਲ ਪੰਥ ਦੇ ਹਿਰਦਿਆਂ ਵਿੱਚੋਂ ਲਹਿ ਚੁੱਕਾ ਵਾ ਆਪਣੇ ਗੁਨਾਹਾਂ ਕਰਕੇ। ਹੁਣ ਜਿਹਨੂੰ ਮਰਜ਼ੀ ਅੱਗੇ ਲੈਣ, ਜਿੰਨਾ ਚਿਰ ਇਹ ਪ੍ਰਕਿਰਿਆ ਫਾਲੋ ਨਹੀਂ ਕਰਦੇ ਤੇ ਅਕਾਲ ਤਖਤ ਸਾਹਿਬ ਉਹਨਾਂ ਦੇ ਗੁਨਾਹਾਂ ਦੀ ਬਣਦੀ ਤਨਖਾਹ ਵਾ ਉਹ ਲਾ ਕੇ ਤੇ ਉਹ ਤਨਖਾਹ ਜਿੰਨਾ ਚਿਰ ਭੁਗਤ ਨਹੀਂ ਲੈਂਦੇ, ਫੇਰ ਅਗਲੀ ਗੱਲ ਸ਼ੁਰੂ ਹੋਏਗੀ। ਪਰ ਜਿਸ ਤਰੀਕੇ ਦੇ ਨਾਲ ਪਿਛਲੇ ਇੱਕ ਅਰਸੇ ਤੋਂ ਫੈਸਲੇ ਲਏ ਜਾ ਰਹੇ ਆ, ਉਹ ਫੈਸਲੇ ਪੰਥਕ ਮਰਯਾਦਾ ਅਨੁਸਾਰ ਨਹੀਂ, ਪੰਥ।